ਇਹ ਗੱਲ ਸੀਗੀ ਕਿਉਂਕਿ ਮੈਂ ਪੰਜਾਬ ਦੀ ਗੱਲ ਕਰਨਾ ਚਾਹੁੰਦਾ ਸੀ। ਉਹ BJP 'ਚ ਬਹਿ ਕੇ ਪੰਜਾਬ ਦੀ ਗੱਲ ਹੋ ਸਕਦੀ ਹੈ, ਕਿਉਂਕਿ ਦੂਜੇ ਪਾਸੇ ਪੰਜਾਬ ਨੂੰ ਕਦੇ ਕਾਂਗਰਸ ਦੀ ਪ੍ਰਾਇਓਰਟੀ ਨਹੀਂ ਰਿਹਾ। ਪੰਜਾਬ ਨੂੰ ਕਦੇ, ਮੈਂ 3 ਵਾਰ MP ਬਣਿਆ ਉੱਥੇ, ਮੈਨੂੰ ਕਿਤੇ ਵੀ ਇੱਕ ਜਗ੍ਹਾ ਨਹੀਂ ਉਹਨਾਂ ਨੇ ਦਿੱਤੀ ਜਿੱਥੇ ਮੈਂ ਪੰਜਾਬ ਦੀ ਗੱਲ ਕਰ ਸਕਾਂ। ਤੇ ਉਹ ਸਿਰਫ ਕਠਪੁਤਲੀਆਂ ਜਿਹੜੀਆਂ ਉਹ ਬਣਾ ਕੇ ਰੱਖਦੇ ਸੀ। ਜਿਹੜੀ ਮੈਂ ਆਸ ਲੈ ਕੇ ਆਇਆ ਸੀ, ਅੱਜ ਉਹਨਾਂ ਨੇ ਸੱਚ ਕਰਤੀ। ਹਾਰਨ ਤੋਂ ਬਾਅਦ ਵੀ ਅਮਿਤ ਸ਼ਾਹ ਜੀ, ਨੱਡਾ ਜੀ ਤੇ ਸਾਡੇ ਪ੍ਰਧਾਨ ਮੰਤਰੀ ਤਿੰਨਾਂ ਨੇ ਮਿਲ ਕੇ ਜਿਹੜਾ ਇਹ ਉਹ ਮਿਨਿਸਟਰੀ ਦਿੱਤੀ ਆ। ਤੇ ਹੁਣ ਮੇਰਾ ਕੰਮ ਆ ਵੀ ਕਿਵੇਂ ਮੈਂ ਪੰਜਾਬ ਨੂੰ ਜੋ ਕਹਿੰਦਾ ਸੀ ਮੈਂ ਬ੍ਰਿਜ ਦਾ, ਪੁਲ ਦਾ ਕੰਮ ਕਰੂੰਗਾ, ਉਹ ਕੰਮ ਜਿਹੜਾ ਕਰਨਾ ਏ, ਉਹ ਮੁੱਲ ਆ ਜਿਹੜਾ ਮੈਂ ਪੰਜਾਬ ਦਾ ਮੋੜਨਾ ਏ। ਤੇ ਪਾਰਟੀ ਨੇ ਤੇ ਲੀਡਰਸ਼ਿਪ ਨੇ ਆਪਣਾ ਕੰਮ ਕਰਤਾ। ਤੇ ਇਸ ਕਰਕੇ ਮੇਰੇ ਅੱਜ ਪਰਿਵਾਰ ਜਿੰਨਾ ਖੁਸ਼ ਆ, ਕਿਉਂਕਿ ਬੜੇ ਉਦਾਸ ਸੀ ਕਈ ਦਿਨਾਂ ਦੇ, ਪਰ ਮੈਨੂੰ ਵਿਸ਼ਵਾਸ ਸੀ ਮੋਦੀ ਸਾਹਿਬ ਤੇ ਵੀ ਮੈਨੂੰ ਉਹ ਜੇ ਜੁਆਇਨ ਕਰਾਇਆ, ਉਹ ਪੰਜਾਬ ਲਈ ਕਰਾਇਆ ਤੇ ਪੰਜਾਬ ਲਈ ਮੈਂ ਕੀ ਕੁਝ ਕਰ ਸਕਾਂ, ਉਹਦੇ ਲਈ ਮੈਨੂੰ ਜ਼ਿੰਮੇਵਾਰੀ ਉਹ ਦੇਣਗੇ ਦੇਣਗੇ। 2 ਦਿਨਾਂ ਬਾਅਦ ਹੀ, ਮੇਰੀ ਹਜੇ ਕੀ ਕਿਸੇ ਨਾਲ ਕੋਈ ਗੱਲ ਨਹੀਂ ਹੋਈ, 2 ਦਿਨਾਂ ਬਾਅਦ ਹੀ ਉਹਨਾਂ ਨੇ ਆਪਣੇ ਆਪ ਹੀ ਟੈਲੀਫੋਨ ਕਰਕੇ ਮੈਨੂੰ ਇਹ ਜ਼ਿੰਮੇਵਾਰੀ ਦੇਤੀ। ਤੇ ਮੈਂ ਅੱਜ ਖੁਸ਼ ਹਾਂ ਵੀ ਜੋ ਮੈਂ ਚਾਹੁੰਦਾ ਸੀ, ਜੋ ਮੇਰੇ ਸੁਪਨੇ ਸੀ ਸਰਦਾਰ ਬੇਅੰਤ ਸਿੰਘ ਦੇ, ਮੇਰੇ ਜੋ ਮੇਰੇ ਪਰਿਵਾਰ ਦੇ, ਉਹ ਸੁਪਨੇ ਪੂਰੇ ਹੋਣਗੇ। ਤੇ ਅੱਜ ਮੇਰੇ ਬੱਚੇ ਵੀ ਬੜੇ, ਮੇਰੇ ਭੈਣ ਦਾ ਬੇਟੀ, ਇਹਨਾਂ ਨੇ ਛੋਟੇ ਨੇ, 10th ਚ ਨੇ, ਤੇ ਕੰਪੇਨ ਕੀਤੀ ਸੀ ਤੇ ਸਾਰੇ ਪਰਿਵਾਰ ਬੜਾ ਉਦਾਸ ਸੀ 2-3 ਦਿਨ ਦਾ। ਪਰ ਅੱਜ ਮੈਂ ਭਾਵਨਾ ਦੇਖ ਰਿਹਾ, ਕਿਉਂਕਿ ਕੱਲ ਦਿੱਲੀ ਆ ਗਏ ਸੀ ਸਾਰੇ, ਤੇ ਅੱਜ ਉਹ ਸਾਰਾ ਪਰਿਵਾਰ ਦੇ ਮੂੰਹ ਤੇ ਵੀ ਰੌਣਕਾਂ, ਖੁਸ਼ੀਆਂ ਏ। ਤੇ ਅੱਗੇ ਨਾਲੋਂ ਮਿਨਿਸਟਰੀ ਮਿਲ ਜਾਣਾ ਇੱਕ ਬਹੁਤ ਇਦੋਂ ਉੱਤੇ ਗੱਲ ਹੀ ਕੋਈ ਨਹੀਂ ਹੁੰਦੀ। ਤੇ ਮੈਂ ਸਮਝਦਾ ਮੈਂ ਵੀ ਕੋਈ ਪੰਜਾਬ ਲਈ ਕਸਰ ਨਹੀਂ, ਕਮੀ ਨਹੀਂ ਛੱਡੂੰਗਾ। ਤੇ ਅੱਜ ਮੇਰੇ ਜਿੱਥੇ ਮੋਦੀ ਸਾਹਿਬ ਦਾ, ਮੈਂ ਅਮਿਤ ਸ਼ਾਹ ਜੀ ਦਾ ਧੰਨਵਾਦੀ ਹਾਂ, ਜਿੱਥੇ ਮੈਨੂੰ ਤੇ ਮੇਰੇ ਪਰਿਵਾਰ ਦੇ ਮੂੰਹ ਤੇ ਵੀ ਖੁਸ਼ੀਆਂ ਲਿਆਂਦੀਆਂ ਅੱਜ ਉਹਨਾਂ ਨੇ। ਮੇਰੇ ਘਰੇ ਵੀ ਅੱਜ ਮਠਿਆਈਆਂ ਵੰਡੀਆਂ ਜਾ ਰਹੀਆਂ, ਲੱਡੂ ਵੰਡੇ ਜਾ ਰਹੇ ਆ। ਤੇ ਜਿਹੜਾ ਮੇਰਾ ਵਰਕਰ ਕਾਰਜਕਰਤਾ BJP ਦਾ, ਜਿਹੜਾ ਉਹ ਨਮੋਸ਼ ਹੋ ਗਿਆ ਸੀ ਇੰਨਾ ਜਿੱਤਣ ਦੇ ਬਾਵਜੂਦ ਵੀ, ਅੱਜ ਉਹ ਕਾਰਜਕਰਤਾ ਦੁਬਾਰਾ ਢੋਲ ਵਜਾ ਰਿਹਾ, ਅੱਜ ਭੰਗੜੇ ਪਾ ਰਿਹਾ। ਤੇ ਅੱਜ ਤੁਸੀਂ ਦੇਖਿਓ ਸ਼ਾਮ ਨੂੰ ਲੁਧਿਆਣੇ 'ਚ ਵੀ, ਪੰਜਾਬ 'ਚ ਵੀ ਕਿਵੇਂ ਆਤਿਸ਼ਬਾਜ਼ੀਆਂ ਵੀ ਚੱਲਣਗੀਆਂ, ਢੋਲ ਵੀ ਵੱਜਣਗੇ।
उम्मीद थी आपको?
ਪਰਿਵਾਰ ਅੱਜ ਬਾਗੋ ਬਾਗ ਆ। ਪੰਜਾਬ ਪਰਿਵਾਰ ਨੂੰ ਹਜੇ ਮੈਂ ਦੱਸਿਆ ਨਹੀਂ ਸੀ, ਤੇ ਹੁਣ ਆ ਕੇ ਤੁਸੀਂ ਪਹਿਲਾਂ ਘੇਰ ਲਿਆ, ਤੇ ਹੁਣ ਅੱਜ ਦੇਖ ਲਓ, ਹੁਣ ਪੰਜਾਬ ਸਾਰੇ ਸਾਰੇ ਖੜੇ ਆ ਭੈਣ ਭਾਈ, ਇਸ ਵੇਲੇ ਚਿਹਰਿਆਂ ਤੇ ਰੌਣਕਾਂ ਏ। ਉਹ ਪ੍ਰਮਾਤਮਾ ਦਾ ਇਹ ਸਭ ਕੁਝ ਜਿਹਨੇ ਦਿੱਤਾ ਏ, ਉਹ ਪਲ 'ਚ ਪਲ 'ਚ ਅਰਸ਼ ਤੋਂ ਫਰਸ਼ ਤੇ, ਫਰਸ਼ ਤੋਂ ਅਰਸ਼ ਤੇ ਪਹੁੰਚਾ ਦਿੰਦਾ। ਤੇ ਬੰਦਾ ਜਿਉਂਦਾ, ਉਮੀਦ ਕਿਵੇਂ ਨਹੀਂ ਸੀ, ਪਰ ਕਿਤੇ ਨਾ ਕਿਤੇ ਜਦੋਂ ਬੰਦਾ ਹਾਰ ਜਾਂਦਾ ਨਾ, ਉਹਦਾ ਹੱਕ ਨਹੀਂ ਰਹਿੰਦਾ, ਉਹ ਗੱਲ ਆਪਣੇ ਹੱਕ ਨਾਲ ਨਹੀਂ ਕਹਿ ਸਕਦਾ। ਇੱਕ ਉਹਨਾਂ ਦੇ ਵੱਲੋਂ ਤਾਂ ਪਹਿਲਾਂ ਕੋਈ ਕਸਰ ਹੀ ਨਹੀਂ ਛੱਡੀ ਗਈ ਸੀ, ਪਰ ਉਹਦੇ ਬਾਵਜੂਦ ਵੀ ਅੱਜ ਤਾਂ ਮਤਲਬ ਉਹਨਾਂ ਨੇ ਖਰੀਦ ਹੀ ਲਿਆ। ਇਹ ਤੋਂ ਵੱਧ ਮੈਂ ਕੀ ਕਹਿ ਸਕਦਾ? ਮੈਂ ਹੀ ਕਿਉਂ, ਮੈਂ ਇਕੱਲਾ ਹੀ ਕਿਉਂ? ਪਰ ਸਾਰੇ ਦੇਸ਼ 'ਚ ਬੜੇ MP ਬਣੇ ਨੇ, ਪਰ ਮੈਨੂੰ ਹਾਰਨ ਤੋਂ ਬਾਵਜੂਦ ਵੀ ਉਹਨਾਂ ਨੇ ਬਣਾਤਾ। ਮੇਰੇ ਕੋਲ ਤਾਂ ਕੋਈ ਸ਼ਬਦ ਹੀ ਨਹੀਂ। ਮੈਂ ਤਾਂ ਉਹਨਾਂ ਦਾ ਅੱਜ ਤੋਂ ਬਾਅਦ, ਪਹਿਲਾਂ ਵੀ
लुधियाना की अगर बात करें, किस तरह?
ਮੈਂ ਕਿਸੇ ਨਾਲ ਕੋਈ ਫਰਕ ਨਹੀਂ ਹੈ। ਇਸ ਵੇਲੇ ਜਦੋਂ ਮੰਤਰੀ ਬਣਾਂਗੇ ਤਾਂ ਮੇਰੇ ਲਈ ਸਾਰੀਆਂ ਪਾਰਟੀਆਂ, ਸਾਰੇ ਲੀਡਰ ਇੱਕ ਨੇ। ਮੈਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਕਿਉਂਕਿ ਮੇਰੀ ਜ਼ਿੰਮੇਵਾਰੀ ਇਸ ਵੇਲੇ ਪੰਜਾਬ ਆ, ਪੰਜਾਬ ਪ੍ਰਾਇਓਰਟੀ ਆ, ਤੇ ਉਹਦੇ ਵਿੱਚ ਜੋ ਵੀ ਰੋਲ ਅਦਾ ਨਿਭਾ ਸਕੂੰਗਾ, ਸਾਡੇ ਜਾਖੜ ਸਾਹਿਬ ਜਿਹੜੇ ਪ੍ਰਧਾਨ ਨੇ, ਉਹਨਾਂ ਦੀ ਰਹਿਨੁਮਾਈ ਥੱਲੇ ਪੰਜਾਬ ਨੂੰ ਸਾਰੀਆਂ ਪਾਰਟੀਆਂ, ਚਾਹੇ ਕੋਈ ਹੋਵੇ, ਉਹਨਾਂ ਸਾਰਿਆਂ ਨੂੰ, ਉਹ ਜੋ ਮਰਜ਼ੀ ਕਹਿੰਦੇ ਰਹਿਣ, ਜੋ ਮੈਂ ਨਹੀਂ ਕਿਸੇ ਦੇ ਖਿਲਾਫ ਬੋਲੂੰਗਾ, ਉਹਨਾਂ ਨੂੰ ਨਾਲ ਲੈ ਕੇ ਚੱਲਣਾ, ਕਿਉਂਕਿ ਮੇਰੀ ਇਸ ਵੇਲੇ ਵੱਡੀ ਭੂਮਿਕਾ ਏ, ਵੱਡੇ ਭਰਾ ਵਾਲੀ ਜ਼ਿੰਮੇਵਾਰੀ ਹੈ ਸੈਂਟਰ ਦੀ, ਉਹ ਮੈਂ ਅਦਾ ਕਰਾਂਗਾ।
परिवार।